ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਜਾਫਰਕੋਟ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸ਼ਮਸ਼ੇਰ ਸਿੰਘ ਹੋਣਾ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਪਸ਼ੂ ਵਿਖਾਉਣੇ ਆ। ਦੋ ਤੁਹਾਨੂੰ ਸੂਈਆਂ ਸਵਾਈਆਂ ਗਾਵਾਂ ਤੁਹਾਨੂੰ ਦਿਖਾਵਾਂਗੇ ਤੇ ਇੱਕ ਔਂਸਰ ਵੈੜ ਤੁਹਾਨੂੰ ਦਿਖਾਉਣੀ ਆ, ਚੰਗੇ ਰਿਕਾਰਡ ਵਾਲੀ ਆ ਤੇ ਹੌਲੇ ਭਾਅ 'ਚ ਦਿਖਾਵਾਂਗੇ। ਗਾਵਾਂ ਨੂੰ ਵੀ ਉੱਚਾ ਕੱਦ ਕਾਠ ਆ ਉਹਦਾ। ਤੇ ਬਾਕੀ ਗੱਲਬਾਤ ਹੁਣ ਕਰਦੇ ਆ ਤੇ ਪੁੱਛਦੇ ਆ ਸਾਰੀ ਡਿਟੇਲ। ਇਹ ਆ ਵੀ ਸੂਈਆਂ ਦੀ ਆਪਣੀ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਹੀ ਖੜੋ ਜੀ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਆਪਣਾ ਸੁਣਾਓ ਤੁਸੀਂ।
ਸਭ ਵਧੀਆ ਜੀ। ਤੇ ਵਿਕ ਗਿਆ ਮਾਲ ਉਦਣ ਵਾਲਾ ਫਿਰ?
ਮੈਂ ਨਾ ਮਾਲ ਤੋਂ ਜੀ ਘੰਟੇ ਦੇ ਵਿੱਚ ਗਿਆ।
ਅੱਛਾ, ਉਹਦਾ ਰੇਟ ਵੀ ਬੜੇ ਜਾਇਜ਼ ਹੈ।
ਹਾਂਜੀ। ਰੇਟ ਨਾਰਮਲ ਰੇਟ, ਅੱਜ ਵੀ ਉਹ ਤੋਂ ਵੀ ਜਾਇਜ਼ ਹੈ, ਗਿੱਲੇ ਨਾੜੂ ਤੇ ਵੈੜਾਂ ਵਿੱਚ ਜੀ।
ਅੱਜ ਉਹ ਤੋਂ ਵੀ ਜਾਇਜ਼? ਅੱਛਾ, ਠੀਕ ਹੈ ਜੀ।
ਹਾਂਜੀ।
ਚਲੋ ਨਾਮ ਦੱਸ ਦਿਓ ਇੱਕ ਵਾਰੀ
ਨਾਮ ਸ਼ਮਸ਼ੇਰ ਸਿੰਘ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਹੈਗਾ 9592628977।
ਠੀਕ ਹੈ ਜੀ।
ਹਾਂਜੀ, ਪਿੰਡ ਆਪਣਾ ਹੈਗਾ ਜਾਫਰਕੋਟ।
ਪਿੰਡ ਜਾਫਰਕੋਟ ਆ। ਤੇ ਸ਼ੁਰੂਆਤ ਜਿਹੜੀ ਆ ਬਿਲਕੁਲ ਤਾਜ਼ੀ ਸੂਈ ਆ ਅਜੇ। ਕਿੰਨੀਆਂ ਚਵਾਈਆਂ ਹੋ ਗਈਆਂ ਵੀਰ ਜੀ ਇਹਦੀਆਂ?
ਇਹਦੇ ਵਿੱਚ ਇੱਕੋ ਚਵਾਈ ਹੋਈ, ਕੱਲ ਦੀ ਵੈੜ ਸੂਈ ਹੈ ਜੀ।
ਅੱਛਾ, ਹੁਣ ਦੀ ਚਵਾਈ ਅਜੇ ਹੋਣੀ ਆ ਹਨਾ?
ਹਾਂਜੀ। ਹੁਣ ਦੀ ਚਵਾਈ ਇਹਦੀ ਹੋਣੀ ਹੈ ਜੀ।
ਠੀਕ ਹੈ।
ਹਾਂਜੀ।
ਕਿੰਨਾ ਕੁ ਦੁੱਧ ਭਰੀ ਜਾਊਗੀ?
ਦੁੱਧ ਦੇ ਵਿੱਚ ਜੀ ਕੋਈ ਜ਼ਿਆਦਾ ਨਹੀਂ, ਕੋਈ 17-18 ਕਿਲੋ ਤੋਂ ਵੱਛੀ ਚਵਾਊਗੀ ਨਾ, ਚਵਾਉਣਾ ਚਾਹੀਦਾ।
17-18 ਲੀਟਰ ਜਿਹੜਾ ਚਵਾਈ ਜਾਊਗੀ।
ਹਾਂਜੀ।
ਤੇ ਬਾਕੀ ਆ ਵੀ ਹੈਗੀ ਕ੍ਰੋਸ 'ਚ ਆ।
ਰਵਾਨ ਨਾਲ ਨਾਰਮਲ ਸੇਵਾ ਦੇ ਨੇ ਚਵਾ ਦੇਣਾ ਵੈੜ ਨੇ ਵੀ ਜੀ।
ਤੇ ਉਹ ਤਰ੍ਹਾਂ ਠੰਡੀ ਧੀਰੀ ਆ?
ਮੈਂ ਨਾ ਠੰਡੀ ਧੀਰੀ ਪੋਲੀ ਬੜੀ ਵਧੀਆ ਹੁੰਦਾ।
ਚਵਾ ਚ ਓਕੇ ਜੇ ਪੂਰਾ? ਇੱਕ ਵਾਰੀ ਬਹਿ ਕੇ ਵਿਖਾ ਦਿਓ ਇਸ ਤਰ੍ਹਾਂ ਹੀ।
ਵਿਖਾ ਹੀ ਦਈਏ ਵੀਰ ਜੀ। ਬੱਚਾ ਭਾਵੇਂ ਛੱਡ ਲਓ, ਛੱਡਣਾ ਨਹੀਂ ਛੱਡਣਾ ਤੁਹਾਡੀ ਮਰਜ਼ੀ ਜੀ। ਵੇਖ ਲਓ।
ਆਹ ਦੇਖ ਸਕਦੇ, ਬਾਕੀ ਹੈਗੀ ਕ੍ਰੋਸ 'ਚ ਆ ਤੇ ਐ ਬਿਲਕੁਲ ਠੰਡੀ ਸੀਲ ਆ। ਇਹ ਚੀਜ਼ ਦਾ ਜਿਹੜਾ ਵਾਧਾ ਵਾ, ਬਾਕੀ ਇਹਨਾਂ ਚੀਜ਼ਾਂ ਦਾ ਵੀ ਜਿਹੜਾ ਮੁੱਲ ਪੈਂਦਾ ਵਾ।
ਆਹ ਲਓ ਵੀ ਬੋਲਾ ਹੀ ਹੈ ਖੱਟਾ ਜੀ।
ਠੀਕ ਹੈ। ਤੇ ਬਾਕੀ ਆ ਹਵਾਨੇ ਦੇ ਨਾੜਾਂ ਜਿਹੜੀਆਂ ਦੇਖ ਸਕਦੇ ਜੀ, ਦੁੱਧ ਵਾਲੀਆਂ ਨਿਸ਼ਾਨੀਆਂ ਜਿਹੜੀਆਂ ਪੂਰੀਆਂ ਚੰਗੀਆਂ ਵਾ।
ਵੇਖੋ ਬਿਜਲੀ ਘਰੀ।
ਮਿਲਕ ਵੇਨ ਵੀ ਚੰਗੀ ਲੱਗੀ ਆ। ਬਾਕੀ ਭਾਵੇਂ ਕੋਈ ਹੱਥ ਨਾਲ ਚਵਾਈ ਕਰ ਲੇ, ਭਾਵੇਂ ਕੋਈ ਮਸ਼ੀਨ ਨਾਲ ਚਵਾਈ ਕਰ ਲੇ।
ਜਿਸ ਤਰ੍ਹਾਂ ਮਰਜ਼ੀ ਕਰ ਲਓ ਜੀ, ਜੂੜ ਪਾਉਣਾ ਪਾ ਲਓ, ਤੁਹਾਡੀ ਨਹੀਂ ਪਾਉਣਾ ਤੁਹਾਡੀ ਮਰਜ਼ੀ ਜੀ।
ਆ ਜਾਓ ਲੈ ਆ।
ਠੰਡੀ ਧੀਰੀ ਵੈੜ।
17-18 ਲੀਟਰ ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਵੀ ਇਹ ਕੱਢ ਦੂਗੀ। ਬਾਕੀ ਆਪਾਂ ਦੇਖ ਸਕਦੇ ਹੈਗੀ ਸਾਹੀਵਾਲ ਕ੍ਰੋਸ 'ਚ ਆ, HF cross, ਤੇ ਹੈ ਬਿਲਕੁਲ ਠੰਡੀ ਧੀਰੀ ਆ। ਲਾ ਦੋ ਵੀਰ ਜੀ ਇੱਕ ਵਾਰੀ ਫੁਲਕਾਰੀ ਇਹਦੀ ਦਿਖਾ ਦੀ ਚੰਗੀ ਤਰ੍ਹਾਂ ਰੰਗ ਰੂਪ ਸਾਰਾ। ਰੋਕ ਦੋ ਇੱਕ ਵਾਰੀ, ਰੋਕ ਦੋ, ਘੁਮਾ ਦੋ ਹੁਣ, ਫੇਰ ਘੁਮਾ ਦੋ ਇੱਕ ਵਾਰੀ ਚੰਗੀ ਤਰ੍ਹਾਂ ਤੁਹਾਨੂੰ ਦਿਖਾ ਦਈਏ। ਚਲੋ ਆ ਜਾਓ ਲੈ ਆਓ। ਤਾਜ਼ੀ ਸੂਈ ਆ, ਬੱਚੇ ਦਾ ਥੋੜਾ ਜਿਹਾ ਵੱਧ ਕਰਦੀ ਆ।
ਬਾਕੀ ਆ ਬੱਚਾ ਜੀ ਇਹਦਾ, ਤੇ ਆਪਾਂ ਦੇਖ ਸਕਦੇ ਜੇ ਨਾੜੂ ਬਿਲਕੁਲ ਅਜੇ ਗਿੱਲਾ ਸੁੱਕਾ ਹੋਣੀ ਹੈ।
ਇਹ ਕੂਲਾ ਹੀ ਵਿੱਚ ਇਹ।
ਕਿੰਨਾ ਫਿਰ ਵੀਰ ਜੀ ਰੱਖੀ ਇਹਦਾ ਮੁੱਲ ਆਪਾਂ?
ਹਾਂਜੀ, ਮੁੱਲ ਇਹਦਾ ਜੀ 65 ਨਾ ਕਰ ਲਈਏ।
ਜੇ ਅੱਜ ਹੀ ਗੱਲ ਕਰੀਏ ਵੇਚਣ ਵਾਲੀ।
ਕਰਾ ਲਓ ਜਿੰਨੀ ਛੋਟ ਕਰਾਉਣੀ।
ਆਪ ਹੀ ਕਰ ਦਿਓ।
ਹਾਂਜੀ, 60 ਦੀ ਦੇ ਦਈਏ।
ਆਪ ਹੀ ਕਰ, ਇੱਕੋ ਗੱਲ ਕਰਦੀ ਆ ਫਿਰ ਕਿ ਜਿਹੜਾ ਨਾ ਤੁਹਾਨੂੰ
ਕਰ ਦਿਓ ਜੀ। ਜਾਇਜ਼ ਜਾਇਜ਼ ਕਰਿਓ, ਨਾ ਸਾਨੂੰ ਕੋਈ ਸਾਰਾ ਲੱਗੇ ਨਾ ਅਗਲੇ ਨੂੰ ਲੱਗੇ ਜੀ।
ਨਾ ਅਗਲੇ ਨੂੰ ਸੌਦਾ ਕਰਨਾ ਪਵੇ ਤੇ ਨਾ ਤੁਹਾਨੂੰ ਹੀ ਕਰਨਾ ਪਵੇ।
ਹਾਂਜੀ ਹਾਂਜੀ ਹਾਂਜੀ, ਸਿਰਫ ਫੋਨ ਲਾਵੇ ਤੇ ਸਾਈ ਪਵਾ ਖਾਤੇ 'ਚ ਤੇ ਗਾਂ ਲੱਗ ਗਈ ਗੱਲ ਦਾ।
ਪੂਰੇ 55 ਦੀ?
ਹਾਂਜੀ,
ਪੂਰੇ 55 ਦੀ
ਦੇ ਦਾਂਗੇ ਜੀ, ਬਾਕੀ ਛੋੜ ਹੀ ਹੋਣੀ ਹੈ ਚਲੋ।
ਅੱਛਾ, 55,000 ਦੀ ਜਿਹੜੀ ਕਹਿੰਦੇ ਵੀ ਦੇ ਦਿਆਂਗੇ। ਬਾਕੀ ਚਲੋ ਕੋਈ ਵੀਰ ਫੋਨ ਲਾਵੇ ਇੱਕ ਵਾਰੀ। ਬਾਕੀ ਭਾਵੇਂ ਤਾਜੀ ਸੂਈ ਆ, ਆਪਾਂ ਦੇਖ ਸਕਦੇ ਕੋਈ ਲੱਪੇ 'ਚ ਨਹੀਂ ਆ, ਰਾਜੀ ਆ ਗਾਂ ਜਿਹੜੀ ਨਿੱਗਰ ਸਾਂਭੀ ਆ ਕਿਸੇ ਵੀਰ ਨੇ ਚੰਗੀ, ਥੱਲੇ ਵੀ ਚੰਗੀ ਬਣ ਗਈ ਆ।
ਤਾਜੀ ਤਾਜੀ ਵੀਰ ਜੀ।
ਹੁਣ ਇੱਕ ਆਹ ਗਾਂ, ਇਹ ਵੀ ਸੂਈ ਸਵਾਈ ਆ। ਇਹ ਕਿੰਨੇ ਕੁ ਚਿਰ ਦੀ ਸੂਈ ਜੇ ਵੀਰ ਜੀ?
ਇਹਨੂੰ ਅੱਜ ਵੀਰ ਜੀ ਚੌਥਾ ਪੰਜਵਾਂ ਦਿਨ ਹੋਇਆ ਜੀ।
ਅੱਛਾ, ਇਹ ਕਿੰਨਾ ਕਰ ਗਈ ਦੁੱਧ ਤਿਆਰ?
ਹਾਂਜੀ, ਇਸ ਵੇਲੇ ਦੁੱਧ ਜਿਹੜਾ ਵੀਰ ਜੀ, ਜਿਹੜਾ ਲੀਟਰ ਮਰਾ ਦੇਣਾ 16 ਕਿਲੋ ਹੋਊਗਾ, ਭਾਵੇਂ ਕੋਈ ਕੰਡਾ ਆਪਣਾ ਲਾਵੇ ਤੇ ਭਾਵੇਂ ਕੋਈ ਇੱਥੇ ਮਿਲ ਲਿਆ।
ਤਿਆਰ ਮੌਕੇ ਦਾ। ਇਹਦੇ ਜੇ ਦੁੱਧੋਂ ਵੱਧ ਜੂਗੀ?
ਇਹਦੇ ਦੁੱਧ ਵਿੱਚ 20 ਕਿਲੋ ਚਵਾਊ ਵੱਛੀ ਆਰਾਮ ਨਾਲ।
ਅੱਛਾ,
ਬਰੀਡ ਚ ਵੱਛੀ, ਇਹ ਵੀ ਠੰਡੀ ਧੀਰੀ ਜੀ, ਜਿਸ ਤਰ੍ਹਾਂ ਕੋਈ ਮਰਜ਼ੀ ਕਰੇ।
ਆਹ ਥਾਣੇ ਤੇ ਦੇਖ ਸਕਦੇ ਜੀ,
ਹਾਂ, ਇਹਦੀਆਂ ਭਾਵੇਂ ਇਤਨੇ ਧਾਰਾਂ ਮਾਰ ਲਓ।
ਆਹ ਦੇਖ ਸਕਦੇ ਜੀ। ਠੀਕ ਹੈ,
ਬਸ
ਆਹ ਥੋੜਾ ਡਰਦੀ ਹੈ। ਠੀਕ ਹੈ ਜੀ। ਬਾਕੀ ਆ ਥਾਣੇ ਦਾ ਇਹ ਪੱਕਾ ਇਸ ਤਰ੍ਹਾਂ ਹੀ ਆਪਾਂ ਦੇਖ ਸਕਦੇ ਹਾਂ, ਮਾਸ ਜਿਹਾ ਲੱਗਾ ਕਿਤੇ, ਉਸ ਤਰ੍ਹਾਂ ਕੋਈ ਗੱਲ ਨਹੀਂ ਆ।
ਅਜੇ ਪਸਮੀ ਨਹੀਂ ਵੈੜ ਵੀ ਜੀ ਕੋਈ ਇਹ ਵੈਸੇ ਵੀ ਜੀ ਮਾਸ ਹੀ ਆ ਨਾਲ। ਹਾਂਜੀ, ਧਾਰ ਵੈਸੇ ਸਿੱਧੀ ਆ।
ਆਹ ਦੇਖ ਸਕਦੇ
ਇਹ ਵੈਸੇ ਮਾਸ ਹੀ ਵਿੱਚ ਪਹਿਲਾਂ ਕਿਤੇ ਦੱਬ ਦੁੱਬ ਆ ਗਈ ਵਿੱਚ, ਪਰ ਇਹ ਦੂਜੇ ਸੂਏ ਵਿੱਚ ਟੈਂਕਾ ਲਾ ਕੇ ਸਹੀ ਹੋ ਜਾਣਾ ਥਾਣਾ ਵੇਖੋ।
ਮਾਸ ਜਿਹਾ ਕਈ ਵਾਰੀ ਵੱਧ ਜਾਂਦਾ ਤਾਂ। ਠੀਕ ਹੈ, ਚਲੋ ਤੋਰੋ ਫਿਰ ਇੱਕ ਵਾਰੀ ਨੂੰ।
ਹਾਂਜੀ,
ਬਾਕੀ ਰੰਗ ਰੂਪ ਦੀ ਇਹ ਵੀ ਚੰਗੀ ਆ। 16 ਲੀਟਰ ਦੁੱਧ ਜਿਹੜਾ ਹੁਣ ਮੌਕੇ ਤੇ ਤਿਆਰ ਦੱਸਦੇ ਇਹਦੇ ਕੋਲ। ਬਾਕੀ ਹਵਾਨੇ ਦੀ ਧੱਕ ਥੋੜੀ ਗਾਂਹ ਨੂੰ ਰੱਖਦੀ ਆ। ਵੀ ਲਾ ਦੇ, ਇਹਦੇ ਲਾ ਦੇ ਫੁਲਕਾਰੀ ਵਿੱਚ
ਲੈ ਜੀ।
ਲੈ ਜਾ। ਬਾਕੀ ਮਿਲਕ ਵੇਨ ਇਹਦੀ ਵੀ ਚੰਗੀ ਲੱਗੀ ਆ, ਚੰਗੀ ਮੋਟੀ ਮਿਲਕ ਵੇਨ ਲੱਗੀ ਆ।
ਬਾਕੀ ਆ ਜਿਹੜਾ ਵੀ ਕੋਈ ਮਾੜਾ ਮੋਟਾ ਫਰਕ ਹੋਊਗਾ, ਬਾਕੀ ਧਾਰ ਦਾ ਹੋਣਾ ਫਰਕ ਹੋਊਗਾ ਵੈੜ ਦਾ, ਕੋਈ ਲੀਟਰ ਮਾਰ ਕੇ ਆਣ ਕੇ ਮੇਰਾ ਵੀਰ ਭਰਾ ਚੋਲੇ।
ਬਾਕੀ ਉਸ ਤਰ੍ਹਾਂ ਕਹਿੰਦੇ ਵੀ ਥਣ ਜਿਹੜੇ ਬਿਲਕੁਲ ਬਰਾਬਰ ਆ।
ਹਾਂਜੀ, ਐ 19 21 ਦਾ ਫਰਕ ਨਾ ਹੋਊਗਾ ਵੀਰ ਜੀ।
ਅੱਛਾ, ਇਹਦਾ ਫਿਰ ਮੁੱਲ
ਹਾਂਜੀ, ਇਹਦਾ ਵੀ ਮੁੱਲ 65 ਕਰ ਲਈਏ।
ਜੈਸ ਨੂੰ ਹੀ ਕਰੀਏ, ਜੈਸ ਨੂੰ ਹੀ ਕਰੀਏ।
ਹਾਂਜੀ, ਛੱਡ ਦਿਓ ਅੱਜ ਨਹੀਂ ਛੱਡਣੀ, ਤੁਸੀਂ ਵੇਚਣੀ ਜਿੰਨੇ ਦੀ ਛੱਡ ਦਿਓ।
ਹਾਂਜੀ, ਇੱਕੋ ਗੱਲ ਕਰਦੀ ਆ ਫਿਰ,
ਜੇ ਜਾਇਜ਼ ਕਰਿਓ।
ਇੱਕ 10 ਦਾ ਜੋੜਾ ਹੀ ਦੇ ਦਈਏ।
ਇੱਕ 10 ਦਾ
55 55 ਦੇ ਹਿਸਾਬ ਨਾਲ ਜਿਹੜੀ ਮਰਜ਼ੀ ਲੈ ਜੇ।
ਵੇਖ ਲਓ, ਪਰ ਕੋਈ ਦਿੰਦਾ ਨਹੀਂ ਜੇ ਵੈੜ।
ਕਰ ਦੋ ਜਾਇਜ਼ ਜੀਆਂ ਹੀ।
ਗਿੱਲੇ ਨਾੜੂ ਤੇ ਆ ਜੇ, ਚੌਥਾ ਪੰਜਵਾਂ ਦਿਨ ਇਹਨੂੰ ਸੂਈ ਨੂੰ ਹੋਇਆ ਜੀ।
ਠੀਕ ਹੈ।
ਹਾਂਜੀ,
ਤੇ ਬਾਕੀ ਇਹ ਆ ਵੀ ਚਲੋ ਕੋਈ ਫੋਨ ਲਾਵੇ।
ਬਾਕੀ ਆਪਣੀ ਫੁੱਲ ਗਰੰਟੀ ਹੋਊ ਵੈੜਾਂ ਦੀ ਵੀਰ ਜੀ ਇਹਨਾਂ ਦੀ।
ਹਾਂਜੀ।
ਹਾਂਜੀ, ਇਸ ਵੇਲੇ ਦੁੱਧ ਜੇ 16 ਕਿਲੋ ਹੋਊਗਾ ਤਾਂ ਵੈੜ ਕੋ ਰੱਖ ਲੇ ਨਾ, ਉਹ ਬਿਨਾਂ ਫੋਨ ਤੋਂ ਲਾ ਦੇ ਚੱਲ ਦੇ, ਫੋਨ ਉਹ ਨਾ ਕਰੇ ਕੋਈ ਵੀਰ ਭਰਾ।
ਅੱਛਾ। ਠੀਕ ਹੈ ਜੀ।
ਆਹ ਵੈੜ ਕੱਲ ਦੀ ਸੂਈ, ਇਹਦੀ ਇੱਕ ਚਵਾਈ ਹੋਈ ਜੀ।
ਠੀਕ ਹੈ ਜੀ। ਇਹਦੀ ਇੱਕੋ ਹੀ ਚਵਾਈ ਹੋਈ ਹੈ ਜੀ।
ਹਾਂਜੀ,
ਤੇ ਹੁਣ ਇੱਕ ਆਹ ਵੱਛੀ ਆ ਗਈ ਆਪਣੇ ਕੋਲ। ਤੋਰ ਦੋ ਇਹ ਵੀ ਇੱਕ ਵਾਰੀ। ਇਹ ਅਜੇ ਉਤਰਾ ਹੀ ਜੇ।
ਇਹਨੂੰ ਵੀ ਜੀ ਟੀਕਾ ਭਰਾਇਆ, ਪਰ ਅਜੇ ਦਿਨ 10-15 ਹੀ ਹੋਏ ਆ, ਝੂਠ ਨਹੀਂ ਮਾਰਨਾ।
ਅੱਛਾ, ਹੈਗੀ ਉਤਰਾ ਜਿਹੜੀ ਆ ਸੋਹਣੀ ਆ ਵੱਛੀ, ਗਾਵਾਂ ਨਾਲੋਂ ਵੀ ਉੱਚੀ ਆ ਵੱਛੀ ਜਿਹੜੀ ਇਹ ਵਾਲੀ।
ਹਾਂਜੀ, ਹੈਗੀ ਬਰੀਡ ਚ ਬੋਦੀ ਬਾਦੀ ਵੇਖ ਲਓ ਵੀਰ ਜੀ ਇਹਦੀ।
ਇਹਦੇ ਵੀ ਇੱਕ ਵਾਰੀ ਲਾ ਦੋ ਫੁਲਕਾਰੀ ਦਿਖਾ ਦਈਏ।
ਹਾਂਜੀ,
ਇਹ ਆ ਵੀ ਚਲੋ ਜੇ ਕਿਸੇ ਨੇ ਸਾਂਭਣ ਲਈ ਖੜਨੀ ਆ
ਛੋਟੀ ਵੱਛੀ ਪਾਲਣ ਨਾਲੋਂ ਚੰਗੀ ਵੀਰ ਜੀ।
ਲੈ ਜਾ। ਦੰਦੋਂ ਕਿਸ ਤਰ੍ਹਾਂ ਜੇ?
ਜਵਾਨ ਜੀ ਜਵਾਨ ਹੈ ਚੌਕੀ ਹੁੰਦੀ ਜੇ ਕਿਹੜੀ ਆ?
ਚੌਗੀ ਹੋਣ ਦੀ ਜਿਹੜੀ ਕਹਿੰਦੇ ਆਹ ਦੇਖ ਸਕਦੇ, ਚਾਰ ਦੰਦ ਆ ਜਿਹੜੀ ਮੂੰਹ ਚੌਗੀ ਦੇ ਜਿਹੜੇ ਬਰਾਬਰ ਕਰਨ ਦੀ ਆ।
ਬਰਾਬਰ ਕਰਦੀ ਹੈ।
ਬਾਕੀ ਚਲੋ ਕੋਈ ਵੀਰ ਉਸ ਹਿਸਾਬ ਨਾਲ ਲੈ ਜੇ। ਇਹ ਆ ਵੀ ਕਈ ਵਾਰੀ ਚਲੋ ਸਾਂਭ ਸੁੰਭ ਘੱਟ ਹੋਈ ਹੁੰਦੀ ਆ, ਪਰ ਵੈੜ ਸੋਹਣੀ ਆ ਉਤਰਾ।
ਹਾਂਜੀ ਜੀ, ਰਾਤੀ ਆਇਆ ਮਾਲ, ਰਾਤੀ ਨਾਲ ਵੇਖੀ ਜੇ ਉਹ ਦੰਦ ਪੁੱਟ ਕੇ ਦੇ ਇਸ ਤਰ੍ਹਾਂ ਲੈ ਕੇ ਵਿਚਾਰੀ ਬੰਨਤੀ ਜੀ।
ਤੇ ਇਹਦਾ ਮੁੱਲ ਫਿਰ?
ਇਹ ਦੇ ਦਈਏ 10,000 ਦੀ, ਮੈਂ ਕਹਿੰਦਾ 10 ਦੀ ਦੇ ਦਈਏ,
ਹਾਂਜੀ, ਕਰ ਦੋ ਹੋਰ ਮਾਨ
ਕਰਾ ਲਓ, ਆਫਰ ਹੀ ਲਾ ਦਿਓ।
ਕਰ ਦੋ ਆਪ ਹੀ।
ਹਾਂਜੀ, 7 ਦੀ ਦੇ ਦਈਏ, ਦੇ ਦਾਂਗੇ।
6 ਦੀ ਦੇ ਦਈਏ। ਠੀਕ ਹੈ। ਬਾਕੀ ਇਹ ਆ ਵੀ ਹੈ ਸੋਹਣੀ ਆ ਉਤਰਾ ਸਾਂਭੀ ਚਲੋ ਕਿਸੇ ਨੇ ਮਤਲਬ ਨਹੀਂ ਤੇ ਹੁਣ ਤੱਕ ਸੂ ਪੈਣਾ ਚਾਹੀਦਾ ਇਹਨੂੰ।
ਹੈ ਰਿਕਾਰਡ ਵਾਲੀ ਹੈ, ਕੋਈ ਮਾੜੀ ਨਹੀਂ ਹੈਗੀ ਵੈੜ। ਹਾਂਜੀ, ਹੈ ਠੰਡੀ ਧੀਰੀ ਜੇ ਜੀ, ਥਾਣੇ ਤੇ ਪੂਰੇ ਵੇਲੇ ਚਾਰਜ ਕੋਈ ਛਾਂਗ ਨਹੀਂ ਜੀ ਨਾਲ।
ਹਾਂਜੀ, ਕਿ
ਚਲੋ
ਚਾਰੇ ਥਣ ਜਿਹੜੇ ਵੱਖਰੇ ਵੱਖਰੇ ਲੱਗੇ ਆ। ਚਲੋ ਆ ਥੋੜੇ ਚਿੱਚੜ ਪਏ ਇਹਨੂੰ, ਤਾਂ ਉਹੀ ਆਪਾਂ ਸਾਂਭ ਦੀ ਹਿਸਾਬ ਲਾ ਸਕਦੇ ਹਾਂ।
ਚਿਚੜੀ ਜੀ ਪਈ ਥੋੜੀ ਜਿਹੀ ਨਾ ਗਿਲੇ ਹਾਲ ਐ ਪੂਰੀ ਬਣੂਗੀ ਜੀ, ਬਾਹਰ ਨੂੰ ਆਊ ਫੁੜ ਫੁੜ।
ਉਤਰਾ ਹੈ ਠੰਡੀ ਆ। ਹਾਂ ਦੇਖ ਸਕਦੇ। ਤੇ ਬਾਕੀ ਚਲੋ ਕੋਈ ਵੀਰ ਆਪਣੀ ਤਸੱਲੀ ਕਰਕੇ
ਬਾਕੀ ਵੀਰ ਭਰਾ ਆਪਣੀ ਨਾ ਵੀਡੀਓ ਤਸੱਲੀ ਨਾਲ ਵੇਖ ਕੇ ਵੀਰ ਭਰਾ ਫੋਨ ਲਾਵੇ।
ਤੇ ਵੇਚ ਚਾਕ ਕੇ ਤੇ ਫੇਰ ਹੀ ਆਪਣਾ ਪਸ਼ੂ ਖਰੀਦੇ ਜੀ।